ਵੱਡੀ ਕਾਰਵਾਈ ਕਰਦਿਆਂ ਹੋਇਆਂ ਛੇਹਰਟਾ ਕਤਲ ਕੇਸ ਦੇ ਵਿੱਚ ਮੁੱਖ ਸ਼ੂਟਰ ਨੂੰ ਉਸਦੇ ਸਾਥੀ ਸਣੇ ਗ੍ਰਿਫਤਾਰ ਕਰ ਲਿਆ। ਤੇ ਦੱਸ ਦਈਏ ਕਿ ਜਿੱਥੇ 18 ਨਵੰਬਰ ਸਵੇਰ ਨੂੰ ਵਰਿੰਦਰ ਸਿੰਘ ਨੂੰ ਗੁਰਦੁਆਰਾ ਛੇਹਰਟਾ ਸਾਹਿਬ ਨੇੜੇ ਦੋ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਗੋਲੀ ਮਾਰ ਦਿੱਤੀ ਸੀ, ਜਦੋਂ ਆਪਣੇ ਬੱਚਿਆਂ ਨੂੰ ਸਕੂਲ ਛੱਡਣ ਤੋਂ ਬਾਅਦ ਵਾਪਸ ਆ ਰਿਹਾ ਸੀ। ਬਾਅਦ ਦੇ ਵਿੱਚ ਉਸਦੀ ਵੇਰਕਾ ਬਾਈਪਾਸ ਦੇ ਇੱਕ ਹਸਪਤਾਲ ਦੇ ਵਿੱਚ, ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕੀਤੀ ਗਈ। ਦੌਰਾਨ ਜਾਂਚ ਗੁਰਲਾਲ ਸਿੰਘ ਤੇ ਉਸ ਦੀ ਪਤਨੀ ਪਰਮਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਅਗਲੀ ਜਾਂਚ ਦੇ ਦੌਰਾਨ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਜਿੱਥੇ ਦੋਵੇਂ ਮੁਲਜ਼ਮ ਗ੍ਰਿਫਤਾਰ ਕੀਤੇ ਤੇ ਦੱਸਿਆ ਜਾ ਰਿਹਾ ਕਿ ਇਸੇ ਮਾਮਲੇ ਦੇ ਵਿੱਚ ਮੁੱਖ ਸ਼ੂਟਰ ਜੋਬਨਪ੍ਰੀਤ ਸਿੰਘ ਉਰਫ ਜੋਬਨ ਤੇ ਉਸ ਦਾ ਸਾਥੀ ਸੁਖਬੀਰ ਸਿੰਘ ਵੀ ਗ੍ਰਿਫਤਾਰ ਹੈ। ਤੇ ਇਸੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਦੱਸਿਆ ਗਿਆ ਹੈ ਕਿ ਜੋ ਦੋਸ਼ੀ ਜਿਹੜਾ ਜੋਬਨਪ੍ਰੀਤ ਸਿੰਘ ਹੈ, ਉਸਨੇ ਖੁਲਾਸਾ ਕੀਤਾ ਹੈ ਕਿ ਉਸਨੇ ਅਪਰਾਧ ਦੇ ਵਿੱਚ ਵਰਤੀ ਜਿਹੜੀ ਪਿਸਤੌਲ ਛੁਪਾਈ ਹੋਈ ਸੀ, ਜਿਸ ਨੂੰ ਬਰਾਮਦਗੀ ਦੀ ਪੇਸ਼ਕਸ਼ ਵੀ ਕੀਤੀ ਹੈ। ਤੇ ਜਦੋਂ ਪੁੱਛਿਆ ਗਿਆ ਕਿ ਹਥਿਆਰ ਲੋਡ ਕੀਤਾ ਗਿਆ ਸੀ ਤਾਂ ਉਸਨੇ ਦਾਅਵਾ ਕੀਤਾ ਕਿ ਇਹ ਖਾਲੀ ਹੈ। ਇਸ ਤੇ ਕਾਰਵਾਈ ਕਰਦਿਆਂ ਪੁਲਿਸ ਉਸ ਨੂੰ ਉਸਦੇ ਦੱਸੇ ਸਥਾਨ ਤੇ ਲੈ ਕੇ ਪਹੁੰਚੀ। ਦੋਸ਼ੀ ਨੇ ਅਚਾਨਕ ਹੀ ਲੁਕਿਆ ਹੋਇਆ ਹਥਿਆਰ ਕੱਢ ਕੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਹੈ। ਖੁਸ਼ਕਿਸਮਤੀ ਦੇ ਨਾਲ ਗੋਲੀ ਮੁਲਾਜ਼ਮਾਂ ਨੂੰ ਨਹੀਂ ਲੱਗੀ ਤੇ ਜਵਾਬੀ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਗਈ, ਜਿਸ ਦੇ ਨਾਲ ਦੋਸ਼ੀ ਦੀ ਸੱਜੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ ਤੇ ਦੋਸ਼ੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਉਧਰ ਹੀ ਮੁੱਖ ਦੋਸ਼ੀ ਦੱਸਿਆ ਜਾ ਰਿਹਾ ਕਿ ਨਿਸ਼ਾਨ ਸਿੰਘ ਇਹਨਾਂ ਸ਼ੂਟਰਾਂ ਨੂੰ ਵਿਦੇਸ਼ ਭੇਜਣ ਦਾ ਵਾਅਦਾ ਕਰਕੇ ਲੁਭਾ ਕੇ ਅਪਰਾਧ ਕਰਵਾ ਰਿਹਾ ਸੀ। ਨਿਸ਼ਾਨ ਸਿੰਘ ਖੁਦ ਵਿਦੇਸ਼ ਦੇ ਵਿੱਚ ਰਹਿੰਦਾ ਤੇ ਨਿਸ਼ਾਨ ਸਿੰਘ ਅਰਸ਼ਦੀਪ ਕੌਰ ਦਾ ਪਤੀ ਹੈ। ਇਸ ਸਬੰਧ ਵਿੱਚ ਪੁਲਿਸ ਦੇ ਵੱਲੋਂ ਹੁਣ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਨੂੰ ਸਵੇਰੇ ਅਰਲੀ ਮਾਰਨਿੰਗ ਤੁਹਾਨੂੰ ਪਤਾ ਹੈ ਕਿ ਛੇਹਰਟਾ ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਬਿਲਕੁਲ ਨੇੜੇ ਕਲੋਜ਼ ਰੇਂਜ ਤੋਂ ਉਹਨਾਂ ਤੇ ਫਾਇਰ ਕੀਤਾ, ਜੋ ਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪੀਟਲ ਜਾ ਕੇ ਡੈਥ ਹੋ ਗਈ। ਇਸ 'ਚ ਅਸੀਂ ਕੇਸ ਰਜਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ 'ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ, ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ, ਅਰਸ਼ਪ੍ਰੀਤ ਕੌਰ ਨਾਲ, ਔਰ ਉਸ ਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਤੇ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ, ਇਹ ਪੈਰਵੀ ਕਰਦੇ ਸੀਗੇ। ਤੋਂ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ, ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬੈਠ ਕੇ ਬਟਾਲਾ ਦੇ ਏਰੀਏ ਦੇ ਵਿੱਚ, ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ। ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੇ ਸੀ, ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ। ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ ਤੇ ਇਹਨੂੰ ਬੜਾ ਪ੍ਰੋਫੈਸ਼ਨਲੀ ਢੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਪਹਿਲਾਂ ਉਹਦਾ ਜਿਹੜਾ ਭੈਣ ਤੇ ਭਣੋਈਆ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗੁਰਲਾਲ ਤੇ ਪਰਮਜੀਤ ਕੌਰ, ਇਹ ਤਰਨਤਾਰਨ ਦੇ ਨੇ ਦੋਨੋਂ, ਕਿਉਂਕਿ ਨਿਸ਼ਾਨ ਦੇ ਸਾਰੀ ਪੈਰਵੀ ਇਹੀ ਕਰਦੇ ਸੀ ਔਰ ਇਹ ਬਾਰ-ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀਗੇ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ।
ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨਆਇਡੈਂਟੀਫਾਈਡ ਸੀ, ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ। ਉਹਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ। ਜੋਬਨਪ੍ਰੀਤ ਏਲੀਅਸ ਜੋਬਨ, ਇਹ ਫੱਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਮੱਲੀ, ਜਿਹੜਾ ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ। ਔਰ ਉਸ ਤੋਂ ਇਲਾਵਾ ਸੁਖਵੀਰ ਸਿੰਘ ਏਲੀਅਸ ਸੁੱਖ, ਵਿਲੇਜ ਮਾਹਲ ਕਲਾਨੌਰ ਗੁਰਦਾਸਪੁਰ ਦਾ ਹੈ। ਇਹ ਦੋਨਾਂ ਦੀ ਏਜ ਤਕਰੀਬਨ 22 ਸਾਲ ਹੈਗੀ ਹੈ, ਅਨਇੰਪਲੋਇਡ ਨੇ। ਔਰ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ ਉਹਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ, ਕਨਫਰਮ ਨਹੀਂ ਅਜੇ ਹੋ ਸਕਿਆ, ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ, ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ, ਤੇ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ। ਉਸ ਦੀ ਪੁੱਛਗਿੱਛ ਦੇ ਵਿੱਚ ਜੋਬਨ ਤੋਂ ਪਤਾ ਲੱਗਿਆ ਕਿ ਜਿਹੜਾ ਮੇਰਾ ਗਲੌਕ ਪਿਸਟਲ ਜਿਹਦੇ ਨਾਲ ਉਹਨੇ ਵਾਰਦਾਤ ਕੀਤੀ ਹੈ, ਉਹਨੇ ਇੱਥੇ ਛੁਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਛੇਹਰਟਾ ਦੇ ਜਿੱਥੇ ਆਪਾਂ ਖੜ੍ਹੇ ਹਾਂ। ਤੋ ਜਦੋਂ ਪੁਲਿਸ ਪਾਰਟੀ SHO Lovepreet ਦੀ ਰਹਿਨੁਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ, ਕਿਉਂਕਿ ਅੱਜ ਕੱਲ੍ਹ ਪ੍ਰੋਟੋਕੋਲ ਹੈਗਾ ਸਾਰਾ ਜਿਹੜਾ ਵੀ ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ, ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ, ਉਹਨੇ ਜਿੱਥੇ ਰੱਖਿਆ ਹੋਇਆ ਸੀ ਛੁਪਾ ਕੇ, ਉਹਨੇ ਜਿੱਦਾਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੌਕ ਰੱਖਿਆ ਹੋਇਆ ਸੀਗਾ। ਉਹਨੇ ਇਮੀਡੀਏਟਲੀ ਇੱਕ ਗੋਲੀ ਜਿਹੜੀ ਹੈ ਚਲਾਈ ਔਰ ਹੈੱਡ ਕਾਂਸਟੇਬਲ ਜਿਹੜਾ ਹੈਗਾ ਉੱਥੇ ਗੁਰਿੰਦਰ ਸਿੰਘ, ਉਹਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ, ਤੇ ਉਹ ਮਸਾਂ ਬਚਿਆ। ਉਹ ਦੂਰੋਂ ਜਿਹੜਾ ਲਵਪ੍ਰੀਤ SHO ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਹੈ ਉਹ ਤੋਂ ਗੋਲੀ ਚਲਾਈ, ਜੋ ਕਿ ਉਹਦੀ ਲੱਤ ਤੇ ਲੱਗੀ। ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਅਰੈਸਟ ਹੋ ਚੁੱਕੇ ਇਸ ਕੇਸ 'ਚ ਔਰ ਇਹ ਟੋਟਲ ਕੇਸ ਸੋਲਵ ਹੋਇਆ। ਹੁਣ ਇਹਦੇ 'ਚ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ। ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ ਕੰਪਲੀਟਲੀ it stands traced.